ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ। ਕਈ ਵਾਰੀ ਮੈਨੂੰ ਲੱਗਦਾ ਹੁੰਦਾ ਹੈ ਕਿ ਅਸੀਂ ਨਾ ਬੜੇ ਉਦਾਸ ਜਿਹੇ ਹੋ ਜਾਂਦੇ ਹਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ, ਤੇ ਉਸ ਵਕਤ ਜੇ ਕੋਈ ਚੰਗੀ ਜਿਹੀ ਗੱਲ ਸਾਡੇ ਕੰਨੀ ਪੈ ਜਾਵੇ ਤਾਂ ਦਿਨ ਹੈ ਜਿਹੜਾ ਬੜਾ ਜ਼ਿਆਦਾ ਸੋਹਣਾ ਹੋ ਜਾਂਦਾ। ਬਹੁਤ ਸਾਰੇ ਲੋਕਾਂ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੁੰਦਾ, ਪਰ ਜੇ ਤੁਸੀਂ ਕਿਤਾਬਾਂ ਨਹੀਂ ਪੜ੍ਹ ਸਕਦੇ ਤਾਂ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਬੜੇ ਚੈਨਲਾਂ 'ਤੇ ਲੋਕ ਕਰਦੇ ਨੇ ਕਿ ਜਿਹੜੀਆਂ ਸੁਣ ਕੇ ਸਾਨੂੰ ਚੰਗਾ ਲੱਗਦਾ ਹੁੰਦਾ। ਤੇ ਇੱਦਾਂ ਦਾ ਇੱਕ ਪ੍ਰੋਗਰਾਮ ਆਪਾਂ ਲੈ ਕੇ ਆ ਰਹੇ ਹਾਂ ਜਿਹਦਾ ਨਾਂ ਅਸੀਂ ਰੱਖਿਆ ਹੈ ਪ੍ਰੋਗਰਾਮ ਐਤਵਾਰ। ਤੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਤੁਹਾਡੇ ਸਾਰਿਆਂ ਦੀਆਂ ਛੋਟੀਆਂ-ਛੋਟੀਆਂ ਉਹਨਾਂ ਗੱਲਾਂ ਉੱਤੇ ਗੱਲਾਂ ਬਾਤਾਂ ਕਰਿਆ ਕਰਾਂਗੇ ਕਿ ਜਿਹੜੀਆਂ ਸਾਨੂੰ ਲੱਗਦਾ ਹੁੰਦਾ ਕਿ ਇਹ ਰੋਜ਼ਮੱਰਾ ਦੀ ਸਿਰਦਰਦੀ ਬਣ ਗਈਆਂ ਸਾਡੇ ਲਈ, ਤੇ ਉਸ ਸਿਰਦਰਦੀ ਚੋਂ ਤੁਹਾਨੂੰ ਕੱਢਣ ਲਈ, ਥੋੜ੍ਹਾ ਜਿਹਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਆਪਾਂ ਕਰਿਆ ਕਰਾਂਗੇ ਪ੍ਰੋਗਰਾਮ ਐਤਵਾਰ। ਤੇ ਇਸ ਪ੍ਰੋਗਰਾਮ ਨੂੰ ਤੁਸੀਂ ਦੇਖ ਸਕਦੇ ਹੋ ਹਰ ਐਤਵਾਰ ਸਵੇਰੇ ਅੱਠ ਤੋਂ ਸਾਢੇ ਅੱਠ ਵਜੇ ਦੇ ਵਿਚਕਾਰ, ਤੇ ਉਮੀਦ ਹੈ ਕਿ ਤੁਸੀਂ ਪਸੰਦ ਕਰੋਗੇ। ਤੇ ਤੁਸੀਂ ਆਪਣੇ ਬਹੁਤ ਸਾਰੇ ਸੁਝਾਅ ਨੇ ਜਿਹੜੇ ਉਹ ਵੀ ਭੇਜਿਆ ਕਰਨੇ ਆ ਸਾਨੂੰ, ਤਾਂ ਜੋ ਮੈਂ ਅਗਲੀ ਵਾਰ ਜਦੋਂ ਵੀ ਪ੍ਰੋਗਰਾਮ ਕਰਾਂ ਤਾਂ ਉਸ ਵਿਸ਼ੇ ਤੇ ਆਪਾਂ ਗੱਲਬਾਤ ਕਰਿਆ ਕਰੀਏ। ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।